ਹੁਣ ਭਾਨਾ ਸਿੱਧੂ ਕਿੱਥੇ ਚੱਲ ਗਿਆ ਵਾ? ਲੱਖਾ ਸਿਧਾਣਾ ਕਿੱਥੇ ਚੱਲ ਗਿਆ ਵਾ? ਸੋਚੋ ਕਿੱਥੇ ਚੱਲ ਗਿਆ ਵਾ? ਜਦੋਂ ਤਾਂ ਵੋਟਾਂ ਮੰਗਣੀਆਂ ਸੀ ਉਦੋਂ ਤਾਂ ਪੱਗ ਸਿਰ 'ਤੇ ਬੰਨੀ ਹੋਈ ਸੀਗੀ, ਅਤੇ ਹੁਣ ਪੱਗ ਲਾਹ ਕੇ ਕਿੱਥੇ ਰੱਖਤੀ ਆ? ਹੁਣ ਪੱਗਾਂ ਲਾਹ ਕੇ ਡਬਈਆਂ ਦੇ ਟੂਰ ਘੁੰਮਦੇ ਫਿਰਦੇ ਆ। ਠੀਕ ਆ ਜੀ। ਇੱਧਰ ਵਿਸ਼ਵਦੀਪ ਨੂੰ ਕਹਿੰਦੇ ਸੀਗੇ ਵੀ ਚੱਕ ਦੇ ਕੰਮ, ਚੱਕ ਦੇ, ਆਪਾਂ ਤੇਰੇ ਨਾਲ ਖੜ੍ਹੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਗੱਲ ਕਰਨ ਲੱਗਾ, ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ ਜੀ। ਅਤੇ ਮੇਰਾ ਵੀਰ ਗੱਲ ਇੱਦਾਂ ਵਾ, ਅਤੇ ਹੁਣ ਭਾਨਾ ਸਿੱਧੂ ਕਿੱਥੇ ਚੱਲ ਗਿਆ ਵਾ? ਲੱਖਾ ਸਿਧਾਣਾ ਕਿੱਥੇ ਚੱਲ ਗਿਆ ਵਾ? ਸੋਚੋ ਕਿੱਥੇ ਚੱਲ ਗਿਆ ਵਾ? ਜਦੋਂ ਤਾਂ ਵੋਟਾਂ ਮੰਗਣੀਆਂ ਸੀ ਉਦੋਂ ਤਾਂ ਪੱਗ ਸਿਰ 'ਤੇ ਬੰਨੀ ਹੋਈ ਸੀਗੀ, ਅਤੇ ਹੁਣ ਪੱਗ ਲਾਹ ਕੇ ਕਿੱਥੇ ਰੱਖਤੀ ਆ? ਹੁਣ ਪੱਗਾਂ ਲਾਹ ਕੇ ਡਬਈਆਂ ਦੇ ਟੂਰ ਘੁੰਮਦੇ ਫਿਰਦੇ ਆ। ਠੀਕ ਆ ਜੀ। ਇੱਧਰ ਵਿਸ਼ਵਦੀਪ ਨੂੰ ਕਹਿੰਦੇ ਸੀਗੇ ਵੀ ਚੱਕ ਦੇ ਕੰਮ, ਚੱਕ ਦੇ, ਆਪਾਂ ਤੇਰੇ ਨਾਲ ਖੜ੍ਹੇ ਹਾਂ। ਠੀਕ ਆ। ਜਦ ਉਹਦੇ 'ਤੇ ਮੁਸੀਬਤ ਪਈ ਅਤੇ ਹੁਣ ਸਾਰੇ ਪੂਛਾਂ ਚੱਕਦੇ ਫਿਰਦੇ ਆ। ਇੱਦਾਂ ਨਹੀਂ ਕਰਨੀ ਚਾਹੀਦੀ, ਠੀਕ ਆ। ਜਦੋਂ ਭਾਨਾ ਸਿੱਧੂ 'ਤੇ ਪਰਚਾ ਪਿਆ ਸੀ ਨਾ, ਅਤੇ ਭਾਨੇ ਦੇ ਹੱਕ ਦੇ ਵਿੱਚ ਦੱਬ ਕੇ ਗੱਜ ਕੇ ਬੋਲਿਆ ਸੀਗਾ, ਠੀਕ ਆ। ਉਹ ਲਾਹਨਤ ਆ ਤੁਹਾਡੇ 'ਤੇ ਪੰਜਾਬੀਓ। ਬੇਨਤੀ ਹੱਥ ਜੋੜ ਕੇ, ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਆ। ਉਹ ਵੀ ਕਿਸੇ ਮਾਂ ਦਾ ਪੁੱਤ ਵਾ। ਜੇ ਭਾਨਾ ਵੀ ਕਿਸੇ ਮਾਂ ਦਾ ਪੁੱਤ ਸੀ ਨਾ, ਉਹ ਵੀ ਕਿਸੇ ਮਾਂ ਦਾ ਪੁੱਤ ਵਾ। ਉਹ ਵੀ ਹੱਕਾਂ ਦੀ ਗੱਲ ਕਰਦਾ ਵਾ, ਆਪਣੇ ਪੰਜਾਬ ਦੀ ਗੱਲ ਕਰਦਾ ਵਾ, ਠੀਕ ਆ। ਬੇਨਤੀ ਹੱਥ ਜੋੜ ਕੇ, ਸਪੋਰਟ ਕਰੋ। ਉੱਨੀ ਤਰੀਕ ਦਾ ਇਕੱਠ ਆ, ਉੱਥੇ ਜਾਓ, ਠੀਕ ਆ। ਬੇਨਤੀ ਆ। ਭੈਣ ਨਾਲ ਗੱਲ ਹੋਈ ਆ, ਕਹਿੰਦੇ ਉਹਦੇ ਹੱਕ 'ਚ ਤਾਂ ਵੀਡੀਓ ਪਾਈ ਆ, ਹੋਰ ਨਹੀਂ ਕੁਛ ਵੀ ਕੀਤਾ, ਠੀਕ ਆ। ਮਗਰ ਤਾਂ ਆਉਣ ਦੀ ਗੱਲ, ਕਿਸੇ ਨੇ ਸਾਰ ਵੀ ਨਹੀਂ ਪੁੱਛੀ। ਬਹੁਤ ਮਾੜੀ ਗੱਲ ਆ ਯਾਰ, ਲਾਹਨ ਲਾਹਨਤ ਆ ਤੁਹਾਡੇ 'ਤੇ, ਠੀਕ ਆ। ਨਾ ਅਵਤਾਰ ਦੀਦਾ ਅਤੇ ਨਾ ਹੁਣ ਲੱਖਾ ਸਿਧਾਣਾ। ਲੱਖੇ ਸਿਧਾਣੇ ਨੇ ਇੰਟਰਵਿਊ ਜੀ ਕੀਤੀ ਇੱਕ, ਲਾਈਵ ਬੈਠਾ ਸੀਗਾ, ਮੈਂ ਅੱਧਾ ਘੰਟਾ ਹੋ ਗਿਆ ਦੇਖਦੇ ਨੂੰ ਉਹਨੂੰ। ਹਿਮਾਚਲ ਦੇ ਵਿੱਚ ਜਿਹੜਾ ਇੱਕ ਐਕਸੀਡੈਂਟ ਹੋਇਆ ਵਾ, ਗਲ ਪੈ ਗਏ ਆ, ਚਲੋ ਮਾੜੀ ਗੱਲ ਆ ਉਹਨਾਂ ਵਾਸਤੇ ਵੀ, ਠੀਕ ਆ। ਉਹਨੂੰ ਉਹ ਵੀਡੀਓ ਦਿਖ ਗਈਆਂ, ਉਹਦੇ 'ਤੇ ਲਾਈਵ ਬਹਿ ਗਿਆ। ਵਿਸ਼ਵਦੀਪ ਨਹੀਂ ਦਿਖਿਆ ਇਹਨਾਂ ਨੂੰ, ਜਿਹਦੇ 'ਤੇ ਨਜਾਇਜ਼ ਪਰਚੇ ਬੋਲੀ ਕਰਕੇ ਹੋ ਗਏ ਆ, ਇਹਨਾਂ ਨੂੰ ਕਿਉਂ ਨਹੀਂ ਦਿਖਿਆ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਗੱਲ ਕਰਨ ਲੱਗਾ, ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ ਜੀ। ਅਤੇ ਮੇਰਾ ਵੀਰ ਗੱਲ ਇੱਦਾਂ ਵਾ, ਅਤੇ ਹੁਣ ਭਾਨਾ ਸਿੱਧੂ ਕਿੱਥੇ ਚੱਲ ਗਿਆ ਵਾ? ਲੱਖਾ ਸਿਧਾਣਾ ਕਿੱਥੇ ਚੱਲ ਗਿਆ ਵਾ? ਸੋਚੋ ਕਿੱਥੇ ਚੱਲ ਗਿਆ ਵਾ? ਜਦੋਂ ਤਾਂ ਵੋਟਾਂ ਮੰਗਣੀਆਂ ਸੀ ਉਦੋਂ ਤਾਂ ਪੱਗ ਸਿਰ 'ਤੇ ਬੰਨੀ ਹੋਈ ਸੀਗੀ, ਅਤੇ ਹੁਣ ਪੱਗ ਲਾਹ ਕੇ ਕਿੱਥੇ ਰੱਖਤੀ ਆ? ਹੁਣ ਪੱਗਾਂ ਲਾਹ ਕੇ ਡਬਈਆਂ ਦੇ ਟੂਰ ਘੁੰਮਦੇ ਫਿਰਦੇ ਆ, ਠੀਕ ਆ ਜੀ। ਇੱਧਰ ਵਿਸ਼ਵਦੀਪ ਨੂੰ ਕਹਿੰਦੇ ਸੀਗੇ ਵੀ ਚੱਕ ਦੇ ਕੰਮ, ਚੱਕ ਦੇ, ਆਪਾਂ ਤੇਰੇ ਨਾਲ ਖੜ੍ਹੇ ਹਾਂ, ਠੀਕ ਆ। ਜਦ ਉਹਦੇ 'ਤੇ ਮੁਸੀਬਤ ਪਈ ਅਤੇ ਹੁਣ ਸਾਰੇ ਪੂਛਾਂ ਚੱਕਦੇ ਫਿਰਦੇ ਆ, ਇੱਦਾਂ ਨਹੀਂ ਕਰਨੀ ਚਾਹੀਦੀ, ਠੀਕ ਆ। ਜਦੋਂ ਭਾਨਾ ਸਿੱਧੂ 'ਤੇ ਪਰਚਾ ਪਿਆ ਸੀ ਨਾ, ਅਤੇ ਭਾਨੇ ਦੇ ਹੱਕ ਦੇ ਵਿੱਚ ਦੱਬ ਕੇ ਗੱਜ ਕੇ ਬੋਲਿਆ ਸੀਗਾ, ਠੀਕ ਆ। ਉਹ ਲਾਹਨਤ ਆ ਤੁਹਾਡੇ 'ਤੇ ਪੰਜਾਬੀਓ, ਬੇਨਤੀ ਹੱਥ ਜੋੜ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਆ। ਉਹ ਵੀ ਕਿਸੇ ਮਾਂ ਦਾ ਪੁੱਤ ਵਾ, ਜੇ ਭਾਨਾ ਵੀ ਕਿਸੇ ਮਾਂ ਦਾ ਪੁੱਤ ਸੀ ਨਾ, ਉਹ ਵੀ ਕਿਸੇ ਮਾਂ ਦਾ ਪੁੱਤ ਵਾ, ਉਹ ਵੀ ਹੱਕਾਂ ਦੀ ਗੱਲ ਕਰਦਾ ਵਾ, ਆਪਣੇ ਪੰਜਾਬ ਦੀ ਗੱਲ ਕਰਦਾ ਵਾ, ਠੀਕ ਆ। ਬੇਨਤੀ ਹੱਥ ਜੋੜ ਕੇ ਸਪੋਰਟ ਕਰੋ, ਉੱਨੀ ਤਰੀਕ ਦਾ ਇਕੱਠ ਆ, ਉੱਥੇ ਜਾਓ, ਠੀਕ ਆ। ਬੇਨਤੀ ਆ, ਭੈਣ ਨਾਲ ਗੱਲ ਹੋਈ ਆ, ਕਹਿੰਦੇ ਉਹਦੇ ਹੱਕ 'ਚ ਤਾਂ ਵੀਡੀਓ ਪਾਈ ਆ, ਹੋਰ ਨਹੀਂ ਕੁਛ ਵੀ ਕੀਤਾ, ਠੀਕ ਆ। ਮਗਰ ਤਾਂ ਆਉਣ ਦੀ ਗੱਲ, ਕਿਸੇ ਨੇ ਸਾਰ ਵੀ ਨਹੀਂ ਪੁੱਛੀ। ਬਹੁਤ ਮਾੜੀ ਗੱਲ ਆ ਯਾਰ, ਲਾਹਨ ਲਾਹਨਤ ਆ ਤੁਹਾਡੇ 'ਤੇ, ਠੀਕ ਆ। ਨਾ ਅਵਤਾਰ ਦੀਦਾ ਅਤੇ ਨਾ ਹੁਣ ਲੱਖਾ ਸਿਧਾਣਾ। ਲੱਖੇ ਸਿਧਾਣੇ ਨੇ ਇੰਟਰਵਿਊ ਜੀ ਕੀਤੀ ਇੱਕ, ਲਾਈਵ ਬੈਠਾ ਸੀਗਾ, ਮੈਂ ਅੱਧਾ ਘੰਟਾ ਹੋ ਗਿਆ ਦੇਖਦੇ ਨੂੰ ਉਹਨੂੰ। ਹਿਮਾਚਲ ਦੇ ਵਿੱਚ ਜਿਹੜਾ ਇੱਕ ਐਕਸੀਡੈਂਟ ਹੋਇਆ ਵਾ, ਗਲ ਪੈ ਗਏ ਆ, ਚਲੋ ਮਾੜੀ ਗੱਲ ਆ ਉਹਨਾਂ ਵਾਸਤੇ ਵੀ, ਠੀਕ ਆ। ਉਹਨੂੰ ਉਹ ਵੀਡੀਓ ਦਿਖ ਗਈਆਂ, ਉਹਦੇ 'ਤੇ ਲਾਈਵ ਬਹਿ ਗਿਆ। ਵਿਸ਼ਨ ਦੀ ਨਹੀਂ ਦਿਖਿਆ ਇਹਨਾਂ ਨੂੰ, ਜਿਹਦੇ 'ਤੇ ਨਜਾਇਜ਼ ਪਰਚੇ ਬੋਲੀ ਕਰਕੇ ਹੋ ਗਏ ਆ, ਇਹਨਾਂ ਨੂੰ ਕਿਉਂ ਨਹੀਂ ਦਿਖਿਆ?